ਗੱਲ Australia study visa ਦੀ ਕਰਨ ਜਾ ਰਹੇ ਹਾਂ। ਬਹੁਤ ਸਾਰੇ ਸਵਾਲ ਸਾਡੇ ਕੋਲ Students ਦੇ ਹਲੇ ਵੀ ਆ ਰਹੇ ਨੇ ਕਿ ਅਸੀਂ Jan Feb intake ਲਈ ਅਪਲਾਈ ਕਰਨਾ ਚਾਹੁੰਦੇ ਹਾਂ ਤਾਂ ਕਦੋਂ ਤੱਕ ਹਲੇ ਵੀ ਗੁੰਜਾਇਸ਼ ਹੈ, ਕਦੋਂ ਤੱਕ ਅਸੀਂ ਅਪਲਾਈ ਕਰ ਲਈਏ ਜਿਸ ਵਿੱਚ ਸਾਡਾ ਪ੍ਰੋਸੈਸ ਵੀ ਕੰਪਲੀਟ ਹੋ ਜਾਏ, ਸਕਸੈਸਫੁਲੀ ਸਾਨੂੰ visa ਵੀ ਮਿਲ ਜਾਏ, ਔਰ ਕੋਰਸਿਸ ਨੂੰ ਲੈ ਕੇ ਵੀ ਸਵਾਲ ਬਣੇ ਹੋਏ ਨੇ। ਸੋ ਇਸੇ ਲਈ ਅੱਜ ਖਾਸ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਜ਼ਰੀਏ। ਆਪਣੇ ਆਪ ਤੁਸੀਂ ਇਹ ਵੀਡੀਓ ਤਾਂ ਦੇਖੋਗੇ ਹੀ, ਨਾਲ ਦੇ ਨਾਲ ਆਪਣੇ ਉਹਨਾਂ ਫਰੈਂਡਸ ਦੇ ਨਾਲ ਵੀ ਜ਼ਰੂਰ ਸ਼ੇਅਰ ਕਰੋ ਜਿਹੜੇ ਕਿ Australia study visa ਦੇ ਲਈ Jan Feb intake ਲਈ ਅਪਲਾਈ ਕਰਨਾ ਚਾਹ ਰਹੇ ਨੇ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ ਔਰ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Mrs ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਜ਼ਰੂਰ ਦੱਸੋ, Australia study visa ਦੀ ਗੱਲ ਕਰ ਰਹੇ ਹਾਂ, ਸਾਡੇ ਕੋਲ ਤਾਂ Students ਦੇ ਢੇਰ ਸਾਰੇ ਸਵਾਲ ਆ ਹੀ ਰਹੇ ਨੇ ਕਿ ਹਲੇ ਕਿਹੜੇ Students ਤੇ ਕਦੋਂ ਤੱਕ, ਕਿੰਨਾ ਕੁ ਟਾਈਮ ਹਲੇ ਵੀ ਬਚਿਆ ਹੋਇਆ ਹੈ ਕਿ Jan Feb intake ਲਈ ਅਪਲਾਈ ਕੀਤਾ ਜਾ ਸਕਦਾ ਹੈ?
ਦੇਖੋ, ਅਜੇ ਹਰਜੋਤ ਹਫਤਾ 10 ਦਿਨ ਤੇ ਬੱਚੇ ਅਪਲਾਈ ਕਰ ਸਕਦੇ ਜਿਨ੍ਹਾਂ ਦੇ documents ਰੈਡੀ ਹੈ, ਮੀਨਸ ਆਪਣੇ ਐਜੂਕੇਸ਼ਨ ਕੁਆਲੀਫਿਕੇਸ਼ਨ। ਸਭ ਤੋਂ ਬੜੀ ਗੱਲ, Australia ਦੇ ਵਿੱਚ ਖਾਲੀ ਐਜੂਕੇਸ਼ਨ ਕੁਆਲੀਫਿਕੇਸ਼ਨ ਨਹੀਂ, ਨਾਲ ਹੀ Students ਦੇ ਜਿਹੜੇ ਪੇਰੈਂਟਸ ਦਾ ਵੀ ਇਮਤਿਹਾਨ ਹੈ, ਉਹਨਾਂ ਦੇ ਇਨਕਮ ਟੈਕਸ ਰਿਟਰਨ, ਉਹਨਾਂ ਦੇ ਫਾਈਨੈਂਸ਼ੀਅਲ documents, ਇਹ ਜ਼ਰੂਰੀ ਹੈ। ਹੁਣ ਇਨਕਮ ਟੈਕਸ ਰਿਟਰਨ ਦਾ ਵੀ ਇੱਕ ਬੜਾ ਪੰਗਾ ਪੈਂਦਾ। ਜੇ ਸਟੂਡੈਂਟ ਸਾਡੇ ਕੋਲ ਆਉਂਦੇ ਆ, ਉਹਨਾਂ ਨੇ ਇਨਕਮ ਟੈਕਸ ਰਿਟਰਨ ਅਪਲਾਈ ਨਹੀਂ ਕੀਤੀ ਹੁੰਦੀ। ਜੇ ਇਸ ਟਾਈਮ ਅਪਲਾਈ ਕਰਦੇ ਆ, that means ਉਹ ਫਰੈਸ਼ ਇਸ ਸਾਲ ਦੀ ਹੈ, ਪਿਛਲੇ ਸਾਲ ਦੀ ਵੀ ਹੋਣੀ ਚਾਹੀਦੀ ਹੈ। ਇੱਕ ਸਾਲ 'ਚ ਤੁਸੀਂ ਦੋ ਇਨਕਮ ਟੈਕਸ ਰਿਟਰਨ ਨਾ ਕਰਦੇ ਹੋ, ਉਹ ਬਹੁਤ ਮੁਸ਼ਕਲ ਆ ਰਹੀ ਹੈ, ਕਿਉਂਕਿ ਪੇਰੈਂਟਸ ਨੂੰ ਪਤਾ ਨਹੀਂ ਹੁੰਦਾ। ਕਈ ਵਾਰੀ ਕਹਿੰਦੇ ਕਿ ਇਗਨੋਰੈਂਟ ਹੁੰਦੇ ਆ, ਅਪਲਾਈ ਨਹੀਂ ਕਰਦੇ। ਉਹ ਮਤਲਬ ਜਿਨ੍ਹਾਂ ਦੇ ਪੇਰੈਂਟਸ ਜੌਬ ਕਰਦੇ, ਉਹਨਾਂ ਦੇ ਤੇ ਹਰ ਸਾਲ ਜਾ ਰਹੀ ਹੈ, ਜਿਹੜੇ ਬਿਜ਼ਨਸ ਕਰ ਰਹੇ ਉਹਨਾਂ ਦੇ ਵੀ ਹਰ ਸਾਲ ਜਾ ਰਹੀ ਹੈ। ਕਈ ਵਾਰੀ ਬਿਜ਼ਨਸ ਬਹੁਤ ਛੋਟੇ ਸਕੇਲ ਤੇ ਹੁੰਦਾ, ਉਹ ਕਹਿੰਦੇ ਕੋਈ ਲੋੜ ਨਹੀਂ ਹੈ। ਬਟ ਇੱਥੇ ਸਾਨੂੰ Australia ਦੇ ਵਿੱਚ ਇਨਕਮ ਟੈਕਸ ਰਿਟਰਨ ਬੜੀ ਇੰਪੋਰਟੈਂਟ ਹੈ। ਉਹ ਵੀ ਦੋਨੋਂ ਪੇਰੈਂਟਸ ਦੇ ਮਿਲਾ ਕੇ ਸਾਨੂੰ 14 ਕੁ ਲੱਖ ਮਿਨੀਮਮ ਚਾਹੀਦੀ ਹੈ, ਔਰ ਅੱਜ ਦੇ ਦਿਨ 7 ਕੁ ਲੱਖ ਜਿਹੜੀ ਹੈ ਟੈਕਸ ਫ੍ਰੀ ਹੈ ਇੱਕ ਪੇਰੈਂਟ ਦੀ, ਤੇ ਦੋਨਾਂ ਦੀ ਵੈਸੇ ਵੀ 14 ਲੱਖ ਬਣ ਜਾਂਦੀ ਹੈ। ਜਿਹੜੇ ਟੈਕਸ ਤੋਂ ਅਵੋਇਡ ਕਰਨਾ ਚਾਹੁੰਦੇ ਆ ਜਾਂ ਕੁਛ, ਸਾਨੂੰ ਉਹਨਾਂ ਸਿਸਟਮ ਦਾ ਨਹੀਂ ਪਤਾ ਹੈ, ਬਟ ਮੇਰੇ ਖਿਆਲ ਇੱਕ ਐਵਰੇਜ ਫੈਮਿਲੀ ਦੀ ਇਨਕਮ ਵੀ ਇੰਨੀ ਕੁ ਹੁੰਦੀ ਹੈ, ਤੇ 14 ਲੱਖ ਤੇ ਉਹਨਾਂ ਦੀ ਵੈਸੇ ਹੀ ਬਣ ਜਾਂਦੀ ਹੈ ਇਨਕਮ ਟੈਕਸ ਰਿਟਰਨ। ਹੁਣ ਜਿਨ੍ਹਾਂ ਦੀ 14 ਲੱਖ ਇਨਕਮ ਟੈਕਸ ਰਿਟਰਨ ਹੈ ਔਰ ਪਿਛਲੇ ਸਾਲ ਦੀ ਉਹਨਾਂ ਨੇ ਮੰਨ ਲਓ 5 ਲੱਖ ਟੈਕਸ ਰਿਟਰਨ ਸੀ ਜਾਂ 5.5 ਜਾਂ 6, ਜੋ ਵੀ ਸੀਗੀ, ਉਹਨਾਂ ਦੇ ਪਿਛਲੇ ਸਾਲ ਦੀ ਵੀ ਹੈ, ਇਸ ਸਾਲ ਦੀ ਵੀ ਹੈ। ਇਸ ਸਾਲ ਦੀ ਚਾਹੇ ਹੁਣ ਵੀ ਭਰ ਦੋਗੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਬਟ ਪਿਛਲੇ ਸਾਲ ਦੀ ਟਾਈਮ ਸਿਰ ਹੋਣੀ ਚਾਹੀਦੀ ਹੈ। ਜੇ ਇਹ ਦੋਨੋਂ ਚੀਜ਼ਾਂ ਹੈ ਤੇ ਤੁਹਾਨੂੰ ਈਵਨ ਜੇ ਫੰਡਸ ਰੈਡੀ ਨਹੀਂ ਹੈ ਤੇ ਦਾਦਾ ਦਾਦੀ, ਨਾਨਾ ਨਾਨੀ, ਬ੍ਰਦਰ ਸਿਸਟਰਸ ਔਰ ਮਾਂ-ਬਾਪ, ਇਹ ਸਾਰੇ ਫੰਡ ਸ਼ੋ ਕਰ ਸਕਦੇ ਆ।
ਹੁਣ ਉਹਦੇ ਬਾਅਦ ਮੰਨ ਲਓ ਇਹਨਾਂ ਦੇ ਕੋਲ 35 ਲੱਖ ਦਿਖਾਣਾ ਜਾਂ 40 ਦਿਖਾਣਾ, 25 ਲੱਖ ਇਹਨਾਂ ਦੇ ਕੋਲ ਹੈ, 15 ਲੱਖ ਤਾਇਆ, ਚਾਚਾ, ਮਾਮਾ ਵੀ ਦਿਖਾ ਸਕਦੇ ਆ। ਹੁਣ ਸਮਝੋ ਇਹਦੇ ਵਿੱਚ ਵੀ ਕੋਈ ਕਮੀ ਆ ਰਹੀ ਹੈ, ਤੇ ਜੇ ਤੁਹਾਡੀ ਇਨਕਮ ਟੈਕਸ ਰਿਟਰਨ ਹੈ ਤੇ ਤੁਸੀਂ ਜਿਹੜਾ ਹੈ ਲੋਨ ਲੈ ਸਕਦੇ ਹੋ। 1 ਵੀਕ ਦੇ ਅੰਦਰ ਇਸ ਟਾਈਮ ਬੈਂਕ ਲੋਨ ਦੇ ਰਹੇ ਆ। ਤੇ ਇਹ ਵੀ ਇੱਕ ਬਹੁਤ ਜਿਹੜਾ ਪੋਜ਼ਿਟਿਵ ਪੁਆਇੰਟ ਹੈ ਕਿ ਲੋਨ ਬਹੁਤ ਈਜ਼ੀਲੀ ਮਿਲ ਰਿਹਾ ਹੈ ਤੇ Australia ਜਾਣ ਦਾ ਤੁਹਾਡਾ ਸੁਪਨਾ ਪੂਰਾ ਹੋ ਸਕਦਾ ਜੇ ਤੁਸੀਂ ਇਹ ਡਾਕੂਮੈਂਟ ਜਿਹੜੇ ਮੈਂ ਦੱਸੇ ਆ, ਇਹਨਾਂ ਦੇ ਉੱਪਰ ਤੁਸੀਂ ਧਿਆਨ ਰੱਖੋ। ਔਰ ਤੁਹਾਨੂੰ ਜਿਹੜਾ ਹੈ ਇਹ ਜੁਲਾਈ ਇਨਟੇਕ ਜਾਂ ਜਨਵਰੀ ਇਨਟੇਕ ਜੋ ਵੀ ਅਪਲਾਈ ਕਰਨਾ ਹੈ, ਉਹਦੇ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ। ਜਨਵਰੀ ਇਨਟੇਕ ਵਾਸਤੇ ਤੁਹਾਡੇ ਜਿਹੜੇ ਮੈਂ documents ਦੱਸੇ ਆ, ਤੁਹਾਡੇ ਕੋਲ ਫੰਡਸ ਰੈਡੀ ਹੈ, 3 ਮਹੀਨੇ ਪੁਰਾਣੇ ਹੋਣੇ ਚਾਹੀਦੇ ਆ। ਕਈ ਵਾਰੀ ਇੱਕ ਪੰਗਾ ਹੋਰ ਪੈਂਦਾ ਹੈ, ਮੰਨ ਲਓ ਦਿਖਾਣੇ 35 ਲੱਖ ਰੁਪਇਆ, ਹੁਣ Students ਦੇ ਪੇਰੈਂਟਸ ਨੇ 35 ਲੱਖ ਰੁਪਇਆ ਜਿਹੜਾ, ਅਗਰ ਜ਼ਮੀਨ ਸੇਲ ਕੀਤੀ ਹੈ ਫਿਰ ਸਾਨੂੰ ਕੋਈ ਟੈਨਸ਼ਨ ਨਹੀਂ। ਲੈਂਡ ਸੇਲ ਕਰਕੇ ਤਾਂ ਤੁਸੀਂ ਅੱਜ ਸੇਲ ਕਰੋ, ਕੱਲ੍ਹ ਦਿਖਾ ਦਿਓ, ਉਹ ਫਰੈਸ਼ ਵੀ ਚੱਲ ਜਾਂਦੇ ਆ, ਕਿਉਂਕਿ ਪ੍ਰੂਫ ਹੈ ਕਿਸੇ ਵੀ ਚੀਜ਼ ਦਾ, ਫੰਡ ਦਾ ਜਿਹੜਾ ਪ੍ਰੂਫ ਹੈ। ਮੰਨ ਲਓ ਕਿਸੇ ਨੇ ਸ਼ੇਅਰ ਸੇਲ ਕੀਤੇ ਹੈ, ਲੈਂਡ ਸੇਲ ਕੀਤੀ ਹੈ, ਇਹੋ ਜਿਹੀ ਕੋਈ ਚੀਜ਼ ਪ੍ਰਾਪਰਟੀ ਸੇਲ ਕੀਤੀ ਹੈ, ਉਹਦਾ ਚਾਹੇ ਦੂਜੇ ਦਿਨ ਤੁਸੀਂ ਲਾ ਲਓ। ਕੋਈ ਐਗਰੀਕਲਚਰ ਦਾ ਪੈਸਾ ਆਇਆ, ਜੇ ਫਾਰਮ ਪ੍ਰੋਪਰ ਹੈ। ਬਟ ਜੇ ਤੁਸੀਂ ਕਿਸੇ ਦੇ ਕੋਲ ਲੈ, ਮਤਲਬ ਜਿੱਦਾਂ ਇਹਨਾਂ ਨੇ ਕਈ ਵਾਰੀ ਦਿੱਤੇ ਹੁੰਦੇ ਆ ਕਿਸੇ ਨੂੰ, ਫਿਰ ਵਾਪਸ ਲੈਂਦੇ ਆ, ਉਹ ਅਕਾਊਂਟ 'ਚ ਪਾਏ ਆ, ਜਾਂ ਤੁਹਾਡੇ ਜਾਣ ਦਾ ਵੀ ਤੁਹਾਡੇ ਕੋਲ ਚੈੱਕ ਦੇ ਥਰੂ ਗਿਆ, ਆਉਣ ਦਾ ਵੀ, ਉਹ ਵੀ ਪ੍ਰੂਫ ਹੈ, ਉਹ ਵੀ ਐਕਸੈਪਟ ਕਰ ਲਾਂਗੇ ਅਸੀਂ। ਬਟ ਜੇ ਤੁਸੀਂ I don't know ਕਿਸੇ ਵੀ ਸਿਸਟਮ ਤੋਂ ਬਣਾ ਕੇ ਉਹ 25 30 ਲੱਖ, 35 ਲੱਖ ਦੀ FD ਬਣਾਤੀ, ਉਹ ਫਿਰ 3 ਮਹੀਨੇ ਬਾਅਦ ਤੁਸੀਂ ਕਹਿੰਦੇ ਹੋ ਹੁਣ university ਐਕਸੈਪਟ ਕਰ ਲੇ। ਕਈ ਵਾਰੀ university ਕਹਿੰਦੀ ਅਚਾਨਕ ਪੈਸਾ ਇੰਨਾ ਕਿੱਥੋਂ ਆਇਆ, ਉਹਦਾ ਸੋਰਸ ਮੰਗ ਲੈਂਦੇ ਆ ਜਾਂ 6 ਮਹੀਨੇ ਦੀ ਸਟੇਟਮੈਂਟ ਮੰਗ ਲੈਂਦੇ। ਹੁਣ ਇੱਦਾਂ ਸਾਡੇ ਨਾਲ ਹੋਇਆ, ਇੱਕ ਬੱਚੇ ਦਾ ਜਿਹੜਾ ਹੈ ਉਹਨਾਂ ਨੇ ਦਿਖਾਇਆ ਪੈਸਾ ਤੇ university ਨੇ 6 ਮਹੀਨੇ ਦੀ ਸਟੇਟਮੈਂਟ ਮੰਗੀ। ਜਦ ਸਟੇਟਮੈਂਟ ਮੰਗੀ ਤੇ ਉਹਦੇ ਵਿੱਚ ਹਾਊਸਿੰਗ ਲੋਨ ਨਿਕਲ ਆਇਆ 3 ਮਹੀਨੇ ਪਹਿਲੇ ਦਾ। ਉਹਨਾਂ ਨੇ ਹਾਊਸਿੰਗ ਲੋਨ ਲਿਆ, ਉਹ ਬੈਂਕ 'ਚ ਦੂਜੇ 'ਚ ਪਾਤਾ ਤੇ ਉਹ ਦਿਖਾਤਾ। ਇਹ ਪ੍ਰੋਬਲਮਸ ਆ ਜਾਂਦੀਆਂ, ਇਸ ਕਰਕੇ ਉਹ 6 ਮਹੀਨੇ ਦੀ ਸਟੇਟਮੈਂਟ ਮੰਗ ਲੈਂਦੇ ਆ। ਤਾਂ ਤੁਸੀਂ ਅਚਾਨਕ ਪੈਸਾ ਨਾ ਪਾਓ ਸਾਰਾ, ਜਾਂ ਤੇ ਡਿਫਰੈਂਟ ਅਕਾਊਂਟਸ 'ਚ ਪਾਓ। ਇਹਦਾ ਸਿਸਟਮ ਬਣਾਉਣਾ ਪੈਂਦਾ। ਜੇ ਅਚਾਨਕ ਆਇਆ ਜਾਂ ਕੋਈ ਲੈਂਡ ਸੇਲ ਕੀਤੀ, ਉਹਦਾ ਤੁਸੀਂ ਅਚਾਨਕ ਦਿਖਾ ਦਿਓ ਸਾਰਾ ਕੁਝ, ਜਾਂ ਫਿਰ 6 ਮਹੀਨੇ ਪੁਰਾਣੀ ਸਟੇਟਮੈਂਟ, ਜਾਂ ਉਹਦੇ ਨਾਲ ਸਭ ਤੋਂ ਵਧੀਆ ਤੁਸੀਂ ਐਜੂਕੇਸ਼ਨ ਲੋਨ ਲੈ ਲਓ। ਤੇ ਐਜੂਕੇਸ਼ਨ ਲੋਨ ਲਿਆ ਹੋਇਆ ਹੈ ਔਰ ਤੁਹਾਡੇ ਜੇ documents ਪੂਰੇ ਹੈ, offer Letter ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਦੇ ਦਿਨ offer Letter ਦੇਣ ਤੋਂ ਪਹਿਲਾਂ university ਹੁਣ ਫਾਈਨੈਂਸ਼ੀਅਲ documents ਮੰਗਣ ਲੱਗੀ। ਕਿਉਂਕਿ ਮੰਨ ਲਓ ਕੋਈ ਵੀ ਆ, ਅਸੀਂ ਵੀ ਆ, offer Letter university ਨੇ ਇਸ਼ੂ ਕਰਤਾ ਔਰ ਜੇ ਤੁਹਾਡੇ ਫਾਈਨੈਂਸ਼ੀਅਲੀ ਨਹੀਂ ਹੈ ਤੇ ਉਹ offer Letter ਬੇਕਾਰ ਹੋ ਜਾਂਦਾ। ਜਿਹੜਾ university ਸਟਾਫ ਬੈਠਾ, ਉਹਨਾਂ ਦੀ ਵੀ ਮਿਹਨਤ ਬੇਕਾਰ ਹੈ, ਉਹਨਾਂ ਦਾ ਇੱਕ offer Letter ਖਰਾਬ ਹੋ ਰਿਹਾ, ਇੱਕ ਸੀਟ ਖਰਾਬ ਹੋ ਰਹੀ ਹੈ। ਤੇ ਇਸ ਕਰਕੇ ਪਹਿਲੇ ਉਹ ਇਨਕਮ ਟੈਕਸ ਰਿਟਰਨ ਨਾ ਔਰ ਤੁਹਾਡੇ ਫਾਈਨੈਂਸ਼ੀਅਲ documents ਪਹਿਲੇ ਮੰਗਦੇ ਆ। ਜੇ ਤੁਸੀਂ ਇਹ ਦੋਨੋਂ ਚੀਜ਼ਾਂ ਤੁਹਾਡੇ ਕੋਲ ਰੈਡੀ ਹੈ ਤਾਂ ਨਾਲ ਦੀ ਨਾਲ ਤਿਆਰੀ ਕਰੋ। ਵਿਦਇਨ 1 ਵੀਕ ਤੁਹਾਡਾ offer Letter ਵੀ ਆ ਜਾਂਦਾ, GTE ਵੀ ਹੋ ਜਾਂਦੀ ਹੈ, ਕਿਉਂਕਿ ਜਦ ਤੁਹਾਡੇ documents ਰੈਡੀ।
ਜੀ ਬਿਲਕੁਲ। ਸੋ ਮੈਮ ਨੇ ਬੜੇ ਚੰਗੇ ਢੰਗ ਨਾਲ ਐਗਜ਼ਾਮਪਲ ਦੇ ਕੇ ਵੀ ਤੁਹਾਨੂੰ ਸਮਝਾਇਆ ਹੈ ਕਿ ਫੰਡਸ ਨੂੰ ਲੈ ਕੇ ਵੀ ਕਿਸ ਤਰ੍ਹਾਂ ਦੀ ਗਲਤੀਆਂ ਹੋ ਜਾਂਦੀਆਂ ਨੇ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸੋ ਮੈਮ ਦਾ ਤਕਰੀਬਨ 27 28 ਸਾਲਾਂ ਦਾ ਐਕਸਪੀਰੀਅੰਸ, ਸੋ ਇਸੇ ਕਰਕੇ ਇਹਨਾਂ ਵੀਡੀਓਜ਼ ਦੇ ਜ਼ਰੀਏ ਅਸੀਂ ਮੈਮ ਦੇ ਥਰੂ ਤੁਹਾਡੇ ਤੱਕ ਪੂਰੀ ਇਨਫੋਰਮੇਸ਼ਨ ਪਹੁੰਚਾਉਂਦੇ ਹਾਂ ਤਾਂ ਕਿ ਸਟੂਡੈਂਟਸ ਇਹਨਾਂ ਚੀਜ਼ਾਂ ਨੂੰ ਸਮਝਦੇ ਹੋਏ ਰਾਈਟ ਪ੍ਰੋਸੈਸ ਦੇ ਨਾਲ ਔਰ ਘੱਟ ਸਮੇਂ ਵਿੱਚ ਆਪਣਾ ਪੂਰਾ ਪ੍ਰੋਸੈਸ ਜੋ ਹੈ ਕੰਪਲੀਟ ਕਰ ਸਕਣ। ਸੋ Jan Feb intake ਲਈ ਅਪਲਾਈ ਕਰਨਾ ਚਾਹੁੰਦੇ ਹੋ, ਹਲੇ ਵੀ ਤੁਹਾਡੇ ਕੋਲ ਸਮਾਂ ਹੈ, 10 ਕੁ ਦਿਨਾਂ ਦੇ ਅੰਦਰ ਅਪਲਾਈ ਕਰਦੇ ਹੋ ਤਾਂ ਬਹੁਤ ਪੋਜ਼ਿਟਿਵ ਚਾਂਸਸ ਹੈ ਕਿ ਤੁਹਾਡਾ visa ਫੈਬ ਇਨਟੇਕ ਦੇ ਲਈ ਹੀ ਆ ਜਾਏ। ਸੋ ਹੋਰ ਵੀ ਕੋਈ ਸਵਾਲ ਹੋਣ ਨਾ ਅਪਲਾਈ ਕਰਨ ਨੂੰ ਲੈ ਕੇ, ਫੰਡਸ ਨੂੰ ਲੈ ਕੇ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਹੈ ਚੰਡੀਗੜ੍ਹ ਆਫਿਸ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਜ਼ਰੂਰ ਲੈ ਕੇ ਜਾਇਓ ਤਾਂ ਕਿ ਅਸੈਸਮੈਂਟ ਕੀਤੀ ਜਾਏ ਤੇ ਰਾਈਟ ਆਪਸ਼ਨਸ, ਪੂਰਾ ਪ੍ਰੋਸੈਸ ਸਹੀ ਢੰਗ ਦੇ ਨਾਲ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਤੁਹਾਨੂੰ ਸਮਝਾਇਆ ਜਾ ਸਕੇ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਤੁਸੀਂ Students ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ Students ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.